ਬੈਠਾ ਹੈਗਾ ਕੁਲਦੀਪ ਕੋਲੋਂ ਸਾਡਾ ਹੱਕ ਦਵਾ ਕੇ ਜਾਇਓ, ਨਹੀਂ ਤਾਂ ਅਸੀਂ ਮਰਾਂਗੇ ਟੈਂਕੀ ਤੇ ਚੜ੍ਹ ਕੇ। ਅਸੀਂ ਘਰਾਂ ਵਾਸਤੇ ਥਾਂ ਲਿਆ ਹੋਇਆ ਹੈ। ਅਸੀਂ ਕੁਲਦੀਪ ਤੋਂ ਐ ਨਹੀਂ ਆਖਿਆ ਵੀ ਤੂੰ ਠੇਕਾ ਬੀਦਾ ਬੀਦਾ ਕਬਜ਼ਾ ਕਰ ਲੈ। ਸਾਡੇ ਕੋਲ ਕਬਜ਼ਾ ਵੀ ਆ, ਰਜਿਸਟਰੀ ਵੀ ਆ, ਸਾਰਾ ਕੁਝ ਹੀ ਹੈਗਾ ਸਾਡੇ ਕੋਲ।
ਕੁੱਟਮਾਰ ਕਰਕੇ ਜੀ ਬਾਹਰ ਕੱਢਦਾ ਜੀ।
ਇੰਨੀ ਕੁ ਗੱਲ ਆ, ਉਹਨੂੰ ਕਹਿ ਦੇ ਵੀ ਤੇਰੇ ਬਦੇ ਲੱਗਣਗੇ ਹੁਣੇ। ਸਾਰੇ ਚੜੇ ਹੋਏ ਨੇ, ਅਸੀਂ ਵੀ ਨਾਲ ਹੀ ਚੜਾਂਗੇ ਟੈਂਕੀ ਤੇ। ਕੁਲਦੀਪ ਡਾਕਟਰ ਦਾ ਹੈਗਾ ਸਰਕਾਰੀ ਮੁਲਾਜ਼ਮ ਜਿਹੜਾ ਸਾਡਾ ਕਬਜ਼ਾ ਰੋਕੀ ਬੈਠਾ ਗਰੀਬਾਂ ਦਾ। ਅਸੀਂ ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆਂ, ਦਿਹਾੜੀ ਮਿਹਨਤ ਕਰਕੇ ਅਸੀਂ ਕਰਜ਼ਾ ਲਾਇਆ ਹੋਇਆ ਉਹਨਾਂ ਦਾ, ਜਿਹੜਾ ਅੱਜ ਗਰੀਬਾਂ ਦਾ ਹੱਕ ਖਾ ਰਿਹਾ ਹੈ।
ਨਾ ਤੁਹਾਡਾ ਜੀ?
ਸਿੰਦਾ ਸਿੰਘ ਜੀ।
ਅੱਛਾ, ਕੀ ਮਸਲਾ ਤੁਹਾਡਾ ਜੀ?
ਮਸਲਾ ਜੀ 4 ਕਨਾਲਾਂ 2 ਮਰਲੇ ਲਏ ਜੀ ਅਸੀਂ ਫਰੰਟ ਤੇ ਜੀ।
ਕੀ ਤੋਂ ਲਏ ਸੀਗੇ?
ਕਾਲੇ ਤੋਂ ਜੀ, ਸ਼ੇਰੀ ਕਿਆਂ ਤੋਂ ਜੀ। ਤੇ ਉਹਨੇ ਵਿਚਾਰੇ ਨੇ ਸਾਨੂੰ ਮਿਣ ਕੇ ਵੀ ਦਿੱਤਾ ਜੀ, ਫਰੰਟ ਸਮਾਤਾ ਜੀ ਸਾਰਾ ਕੁਛ। ਤੇ ਹੁਣ ਕੁਲਦੀਪ ਡਾਕਟਰ ਸਾਡੇ ਨਾਲ ਧੱਕਾ ਕਰ ਰਿਹਾ ਸਰੇਆਮ ਜੀ। ਹਾਂਜੀ।
ਉਹ ਕੌਣ, ਕੁਲਦੀਪ ਕੌਣ ਹੈ?
ਕੁਲਦੀਪ ਡਾਕਟਰ ਜੀ। ਹਾਂਜੀ।
ਉਹਨੇ ਜਗ੍ਹਾ ਖਰੀਦੀ ਹੈ ਕੋਈ ਕੋਈ?
ਨਹੀਂ, ਉਹਨੇ ਖਰੀਦੀ ਨਹੀਂ, ਉਹ ਸਰੇਆਮ ਧੱਕਾ ਕਰ ਰਿਹਾ, ਫਰੰਟ ਰੋਕਣਾ ਚਾਹੁੰਦਾ ਜੀ।
ਨਹੀਂ, ਉਹਨੇ ਪਿਛਲਾ ਲੈ ਲਿਆ ਨਾ, ਪਿਛਲਾ।
ਪਿਛਲਾ ਤੇ ਲਿਆ ਹੋਇਆ ਜੀ, ਤੇ ਜਿਹੜਾ ਸਾਡਾ ਫਰੰਟ ਉਹ ਰੋਕਦਾ ਜੀ ਧੱਕੇ ਨਾਲ ਜੀ।
ਅੱਛਾ, ਉਸੇ ਜਗ੍ਹਾ ਵਿੱਚ ਉਹਨੇ ਪਿਛਲਾ ਥਾਂ ਲਿਆ ਹੈਗਾ?
ਹਾਂਜੀ। ਹਾਂਜੀ।
ਉਸੇ ਜਗ੍ਹਾ ਦੇ ਵਿੱਚ?
ਹਾਂਜੀ ਹਾਂਜੀ।
ਜਿਹਨੇ ਮੂਹਰੇ ਤੁਸੀਂ ਬੈਠੇ ਹੋ?
ਹਾਂਜੀ, ਸਾਢੇ 4 ਸਾਲ ਹੋ ਗਏ ਜੀ ਰਜਿਸਟਰੀ ਹੋਈ ਨੂੰ ਜੀ।
ਮਤਲਬ ਮਹੀਨਾ ਹੋਇਆ ਉਦੋਂ ਲਈ ਹੈ।
ਹਾਂਜੀ।
ਉਹਨੇ ਕਦੋਂ ਲਈ ਹੈ ਇਹ ਜਗ੍ਹਾ?
ਉਹਨੂੰ ਜੀ ਮੈਂ 3-4 ਮਹੀਨੇ ਹੋ ਗਏ ਜੀ।
ਅੱਛਾ।
4.5 ਸਾਲ ਦੀ ਰਜਿਸਟਰੀ ਹੈ ਜੀ।
ਹੁਣ ਟੈਂਕੀ ਤੇ ਚੜ੍ਹਨ ਦੀ ਕੀ ਵਜ੍ਹਾ ਬਣੀ ਤੁਹਾਡੀ?
ਸਰ, ਕੋਈ ਪ੍ਰਸ਼ਾਸਨ ਸਾਡਾ ਸੁਣ ਨਹੀਂ ਰਿਹਾ ਜੀ। ਥਾਣੇ ਜਾਂਦੇ ਹਾਂ, ਉੱਥੇ ਵੀ ਕੋਈ ਗੱਲਬਾਤ ਨਹੀਂ ਬਣੀ ਜੀ, ਕਿਉਂ ਸਾਡੀ ਪੰਚਾਇਤ ਜਾ ਵੜਦੀ ਹੈ, ਇਹ ਕੁਲਦੀਪ ਡਾਕਟਰ ਜਾਂਦਾ ਨਹੀਂ ਜੀ।
ਥਾਣੇ ਤੋਂ ਕਿੱਥੇ ਗਏ ਸੀ, ਕਿਹੜੇ ਥਾਣੇ ਗਏ ਸੀ?
ਥਾਣੇ ਸਹਿਣੇ ਥਾਣੇ 'ਚ ਜੀ।
ਉੱਥੇ ਫਿਰ ਕੀ ਕਿਹਾ?
ਸਾਡੀ ਕੋਈ ਉਹ ਆਉਂਦਾ ਹੀ ਨਹੀਂ ਜੀ ਕੁਲਦੀਪ ਡਾਕਟਰ ਜੀ। ਤੇ ਸਾਡੀ ਪੰਚਾਇਤ ਦੇ ਮਸਾਂ ਬੰਦੇ ਇਕੱਠੇ ਕਰਕੇ ਲੈ ਕੇ ਜਾਂਦੇ ਆ ਜੀ, ਤੇ ਸਾਡੀ ਪੰਚਾਇਤ ਮੁੜ ਆਉਂਦੀ ਹੈ ਜੀ ਜਾ ਕੇ ਫਿਰ ਬਹਿ ਬਹਿ ਕੇ ਜੀ।
ਉੱਥੇ ਰਪਟ ਦਰਜ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਜੀ 3-4 ਮਹੀਨੇ ਹੋ ਗਏ ਜੀ।
ਅੱਛਾ, 3-4 ਮਹੀਨੇ ਤੋਂ ਤੁਸੀਂ ਇਸ ਤਰ੍ਹਾਂ ਲੱਭ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ। ਅੱਜ ਫਿਰ ਅੱਕ ਹਾਰ ਕੇ ਟੈਂਕੀ ਤੇ ਚੜੇ ਹੋ?
ਹਾਂਜੀ ਹਾਂਜੀ।
ਕੀ ਮੰਗ ਹੁਣ ਤੁਹਾਡੀ?
ਮੰਗ ਸਰ ਉਹੀ ਕਬਜ਼ਾ ਸਹੀ ਦਵਾਇਆ ਜਾਵੇ ਜੀ, ਸਾਡਾ ਇਹੀ ਮੰਗ ਹੈ ਜੀ, ਹੋਰ ਕੋਈ ਸਾਡੀ ਮੰਗ ਨਹੀਂ ਜੀ। ਜਦੋਂ ਮਾਲਕ ਸਾਨੂੰ ਸਹਿਮਤ ਹੈ ਜੀ, ਉਹਨੇ ਲਿਖ ਕੇ ਦੇਤਾ ਜੀ ਵੀ ਮਾਲਕ ਕਹਿੰਦਾ ਮੈਂ ਤੁਹਾਨੂੰ ਗਰੀਬਾਂ ਦਾ ਹੱਕ ਖਾਣਾ ਨਹੀਂ ਚਾਹੁੰਦਾ ਜੀ।
ਜਿਹੜੀ ਜਗ੍ਹਾ ਤੇ ਤੁਸੀਂ ਬੈਠੇ ਹੋ, ਉਹਦੀ ਬਣਦੀ ਰਕਮ ਤੁਸੀਂ ਦੇ ਚੁੱਕੇ ਹੋ ਪਹਿਲਾਂ?
ਹਾਂਜੀ, ਦੇ ਚੁੱਕੇ ਜੀ।
ਕਿੰਨੇ ਪੈਸੇ ਦਿੱਤੇ ਤੁਹਾਨੂੰ ਪਹਿਲਾਂ?
ਉਹਨੂੰ 4 ਲੱਖ ਬੱਤੀ ਆਪਣਾ 4 ਕਨਾਲਾਂ ਦੇ ਹਿਸਾਬ ਨਾਲ ਦੇ ਚੁੱਕਾ ਜੀ, 8,20,000 ਰੁਪਏ ਬਣੇ ਸੀ, ਉਹ ਦੇਤਾ ਜੀ।
ਠੀਕ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਸੋ ਹਾਂਜੀ।
ਮੰਗ ਕੀ ਕਰਦੇ ਹੋ?
ਹੈ?
ਹੁਣ ਕੀ ਮੰਗ?
ਮੰਗ ਇਹ ਹੈ ਜੀ ਵੀ ਸਾਡਾ ਉਹੀ ਕਬਜ਼ਾ ਦਵਾਇਆ ਜਾਵੇ ਜੀ।
ਉਦੋਂ ਠੇਕੇ ਦੇ ਕਹਿ ਕੇ ਸਾਥੋਂ ਬੀਜ ਗਿਆ।
ਹਾਂਜੀ, 18 ਲੱਖ ਰੁਪਏ ਦੇ ਚੁੱਕੇ ਹਾਂ ਜੀ, 4 ਕਨਾਲਾਂ ਜਿੰਨੀ ਬਣਦੀ ਰਕਮ ਉਹ ਦੇ ਚੁੱਕੇ ਹਾਂ ਜੀ ਮੈਂ ਤੇ। ਹਾਂਜੀ, ਸਾਰੇ ਸਾਰੇ।
ਠੇਕਾ ਪਰਲੇ ਦੀ ਕਹਿੰਦੇ ਉਹ ਮਿਹਨਤ ਨਹੀਂ।
ਹਾਂਜੀ, ਉਹਨੂੰ ਠੇਕੇ ਤੇ ਲੈ ਕੇ ਉਹਨੂੰ ਛੱਡਦਾ ਨਹੀਂ ਜਿਹਨੇ ਠੇਕੇ ਤੇ ਲਈ ਹੈ ਜੀ, ਉਹ ਸਾਨੂੰ ਧੱਕਾ ਕਰ ਰਿਹਾ ਜੀ।
ਠੇਕੇ ਤੇ ਲਈ ਸੀ?
ਹਾਂਜੀ, ਉਹਨਾਂ ਨੇ ਸਾਨੂੰ ਠੇਕੇ ਤੇ ਲਈ ਸੀਗੀ ਜੀ।
ਸੋਤੋਂ?
ਹਾਂਜੀ, ਸਾਨੂੰ ਜਦੋਂ ਪਤਾ ਲੱਗਿਆ ਵੀ ਸਾਡਾ ਧੱਕਾ ਕਰ ਰਿਹਾ ਜੀ, ਸਾਡੇ ਤੋਂ ਰਿਪੋਰਟ ਕਰਾਇਆ ਜੀ, ਫਿਰ ਸਾਨੂੰ ਉਹ ਹੋ ਗਿਆ ਜੀ।
2 ਮਹੀਨੇ ਹੋ ਗਏ।
ਹਾਂਜੀ, ਖੱਜਲ ਖਵਾਰ ਹੁੰਦਿਆਂ ਨੂੰ 2 ਮਹੀਨੇ ਹੋ ਗਏ ਜੀ।
ਕੀ ਨਾਮ ਹੈ ਮੈਮ ਤੁਹਾਡਾ?
ਗੀਤਾ ਜੀ।
ਅੱਛਾ, ਕੀ ਮਸਲਾ ਹੋਇਆ ਜਿਹੜਾ ਤੁਹਾਨੂੰ ਟੈਂਕੀ ਤੇ ਚੜ੍ਹਨਾ ਪਿਆ ਜੀ ਅੱਜ?
ਮਸਲਾ ਜੀ, ਅਸੀਂ ਕਾਲੇ ਤੋਂ ਥਾਂ ਲਿਆ ਹੋਇਆ ਘਰਾਂ ਵਾਸਤੇ, 4 ਕਨਾਲਾਂ 2 ਵਿਸਵੇ ਜੀ। ਤੇ ਕਾਲੇ ਨੇ ਸਾਨੂੰ ਥਾਂ ਦੇਤਾ, ਰਜਿਸਟਰੀ ਦੇਤੀ, ਕਬਜ਼ਾ ਦੇਤਾ, ਸਾਰਾ ਕੁਝ। ਅਸੀਂ ਜੀ ਵਾਹੁੰਦੇ ਬੀਜਦੇ ਵੀ ਰਹੇ, ਕੱਖ ਪੱਠਾ ਵੀ ਬੀਜਦੇ ਰਹੇ। ਤੇ ਉਹ ਹੁਣ ਜੀ ਕੁਲਦੀਪ ਨੇ ਪਤਾ ਨਹੀਂ ਕੋਈ ਕਿਸੇ ਨੇ ਪਿੱਛੋਂ ਵੇਚੀ ਹੋਊਗੀ, ਉਹ ਕੁਲਦੀਪ ਨੇ ਸਾਨੂੰ ਪਿੱਛੇ ਕਰਨ ਕਹਿੰਦਾ ਹੈਗਾ, ਸਾਡਾ ਅੱਗੇ ਫਰੰਟ ਬਣਦਾ ਹੈਗਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਹੱਕ ਮਿਲ ਜਾਵੇ। ਅਸੀਂ ਆਪਦੇ ਹੱਕ ਦੇ ਕਰਕੇ, ਜੇ ਸਾਡਾ ਹੱਕ ਨਾ ਮਿਲਿਆ, ਅਸੀਂ ਟੈਂਕੀ ਤੇ ਚੜ੍ਹ ਕੇ ਮਰਾਂਗੇ, ਤੇਲ ਡੋਲ ਕੇ ਮੱਚਾਂਗੇ, ਸਪਰੇਅ ਪੀ ਕੇ ਮਰਾਂਗੇ, ਕੁਲਦੀਪ ਦੇ ਬਦੇ ਲੱਗਾਂਗੇ। ਠੇਕੇ ਤੇ ਸਾਥੋਂ ਉਹਨੇ ਲੈ ਕੇ ਬੀਜਦਾ ਰਿਹਾ, ਹੁਣ ਜੀ ਉਹਨੇ ਕਬਜ਼ਾ ਹੀ ਕਰ ਲਿਆ ਠੇਕੇ ਤੋਂ ਬੀਜਦੇ ਬੀਜਦੇ ਨੇ। ਅਸੀਂ ਘਰਾਂ ਵਾਸਤੇ ਥਾਂ ਲਿਆ ਜੀ, ਸਾਡੇ ਘਰਾਂ 'ਚ ਜਾ ਕੇ ਦੇਖੋ ਤੁਸੀਂ, ਅਸੀਂ ਬਹੁਤ ਸਾਡਾ ਮੰਦਾ ਹਾਲ ਹੈਗਾ। ਅਸੀਂ ਦਿਹਾੜੀਆਂ ਮਿਹਨਤਾਂ ਕਰਦੇ ਰਹੇ, ਬੰਦੇ ਸੀਰੀ ਲੱਗਦੇ ਰਹੇ ਸਾਡੇ। ਅਸੀਂ ਮਿਹਨਤ ਕਰ ਕਰਕੇ ਪੈਸੇ ਉਹਦੇ ਲਾਏ ਹੋਏ ਨੇ।
ਜਿਹੜੀ ਮਤਲਬ ਜਗ੍ਹਾ ਖਰੀਦੀ ਆ, ਉਹਦੇ ਡਾਕੂਮੈਂਟ ਕਾਗਜ਼ ਪੱਤਰ ਹੈਗੇ ਤੁਹਾਡੇ ਕੋਲ ਸਾਰੇ?
ਹਾਂਜੀ, ਸਾਰਾ ਕੁਝ ਹੀ ਹੈ ਸਾਡੇ ਕੋਲੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਾਡੀ ਇਹ ਹੈ ਵੀ ਸਾਨੂੰ ਆਪਦਾ ਹੱਕ ਮਿਲਣਾ ਚਾਹੀਦਾ ਹੈ। ਅਸੀਂ ਘਰਾਂ ਵਾਸਤੇ ਲਿਆ ਹੋਇਆ, ਸਾਨੂੰ ਆ ਕੇ ਧਮਕੀਆਂ ਦਿੰਦਾ ਹੈ ਕੁਲਦੀਪ, ਦਿਨੇ ਵੀ ਧਮਕੀਆਂ ਦਿੰਦਾ, ਰਾਤ ਨੂੰ ਵੀ ਧਮਕੀਆਂ ਦਿੰਦਾ ਹੈ।
ਕੀ ਕਿਹਾ ਧਮਕੀ ਵਿੱਚ ਤੁਹਾਨੂੰ?
ਉਹ ਧਮਕੀਆਂ ਹੁਣ ਦਿੰਦਾ ਵੀ ਅਸੀਂ ਤੁਹਾਨੂੰ ਇੱਥੋਂ ਕੁੱਟ ਮਾਰ ਕੇ ਇੱਥੋਂ ਭਜਾ ਦਿਆਂਗੇ, ਤੁਸੀਂ ਤਾਰਾਂ ਵਾਲੀਆਂ ਹੋਈਆਂ ਅਸੀਂ ਪੱਟ ਕੇ ਸਿੱਟ ਦਿਆਂਗੇ। ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ।
ਤਿੰਨ ਗੱਡੀਆਂ ਭਰ ਕੇ ਆ ਗਈਆਂ ਜੀ।
ਕਿਵੇਂ ਜੀ?
ਜਦੋਂ ਕੱਲ ਮੈਂ ਇੱਟਾਂ ਲਹਾਈਆਂ ਜੀ, ਤਿੰਨ ਗੱਡੀਆਂ ਭਰ ਕੇ ਆ ਗਈਆਂ। ਅਸੀਂ ਘਰ ਪਾਉਣੇ, ਘਰ ਨਹੀਂ ਪਾਉਣ ਦਿੰਦਾ ਜੀ।
ਕੀ ਕਹਿੰਦਾ ਜੀ?
ਉਹ ਕਹਿੰਦੇ ਤੁਹਾਨੂੰ ਕੁੱਟ ਮਾਰ ਕੇ ਬਾਹਰ ਕੱਢਾਂਗੇ ਜੀ। ਅਸੀਂ ਜੀ ਘਰ ਪਾਉਣੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਡਿਊਟੀ ਤੇ ਵੀ ਗਏ ਸੀ ਕੱਲ?
ਹਾਂਜੀ।
ਕੀ ਹੋਇਆ?
ਉੱਥੇ ਕੋਈ ਸੁਣਵਾਈ ਨਹੀਂ ਹੋਈ ਜੀ।